ਉਹਦੇ ਗਿੱਲਾ ਵਾਲੀ ਪਿੰਡ ਜੀਆਂ نیشنل ਹਾਈਵੇ ਦੇ ਉੱਪਰ ਇੱਕ ਗਿੱਲਾ ਵਾਲੀ ਪਿੰਡ ਉਹ ਪਿੰਡ ਦੇ ਬਾਹਰ ਠੇਕਾ ਸੀ ਉਹ ਜਦੋਂ ਸਿਹਰੇ ਸਾਡਾ ਸੇਲਮੈਨ ਸੁਖਵਿੰਦਰ ਸਿੰਘ ਸੈਣੀ ਉਹਨੂੰ ਠੇਕਾ ਖੋਲਣ ਲਈ ਗਿਆ ਜੀ ਤੇ ਇਹਨੇ ਜਾ ਕੇ ਦੇਖਿਆ ਕਿ ਉਹ ਸਿਕਰ ਠੇਕੇ ਦੇ ਸਾਰੇ ਤਾਲੇ ਟੁੱਟੇ ਹੋਏ ਸੀ ਉਹ ਫਿਰ ਨਾਲ ਦੀ ਲੱਗੇ ਜਿਹੜੇ ਕਵਾਡੀਆਂ ਤੇ ਬੰਦ ਸੀ ਸੀਸੀਟੀਵੀ ਲੱਗੇ ਸੀ ਉਹਦੇ ਵਿੱਚ ਉਹ ਚੋਰ ਜਿਹੜੇ ਉਹ ਸਾਫ਼ ਦਿਖਦੇ ਨਜ਼ਰ ਵੀ ਆਏ ਆ ਕਿ ਉਹ ਜਿੰਨਾ ਲੌਕ ਤੋਲ ਰਹੇ ਨੇ ਉਹਦੇ ਸਰਪੇਹ ਜੀ ਪਰਮਾਰਮਾ ਦੀ ਕਿਰਪਾ ਰਿਪੇ ਉਹ ਜਦੋਂ ਸ਼ਟਰ ਤੋੜਦੇ ਸੀ ਤੇ ਗਵਾਂਡੀ ਲੱਗੇ ਜਾਗ ਪਏ ਉਹਨਾਂ ਦੇ ਰੌਲਾ ਰੱਪਾ ਪਾਉਣ ਦੇ ਨਾਲ ਉਹ ਜਿਹੜੇ ਉਹ ਬੰਦੇ ਉੱਥੋਂ ਮੌਕੇ ਤੋਂ ਭੱਜ ਗਏ ਸਰ ਕਿੰਨੇ ਬੰਦੇ ਸੀ ਟੋਟਲ ਇਹ ਤਕਰੀਬਨ 4 ਬੰਦੇ ਸੀ ਜੀ ਗੱਡੀ ਵੀ ਇੱਕ ਰੋਡ ਤੇ ਸੀਸੀਟੀਵੀ ਦੇ ਵਿੱਚ ਸ਼ੋਅ ਹੋ ਰਹੀ ਹੈ 4 ਬੰਦੇ ਸੀ ਜੋ ਠੇਕੇ ਦੀ ਲੁੱਟ ਕਰਨ ਆਏ ਸੀ ਗੱਡੀ ਕਿੱਡੀ ਪਤਾ ਲੱਗਾ ਕੁਛ ਨਹੀਂ ਗੱਡੀ ਤਾਂ ਨਹੀਂ ਉਹ ਪੁਲਿਸ ਨੂੰ ਅਹੀਂ ਐਸ.ਐਸ.ਓ. ਸਾਦਰ ਜੀ ਸਰਦਾਰ ਸਖੰਦਰ ਸਿੰਘ ਉਹਨਾਂ ਦੀ ਨੌਲੇਜ ਦੇ ਵਿੱਚ ਸਾਰੇ ਕੇਸ ਪਾਤਾ ਉਪਲਸ ਕਾਰਵਾਈ ਜਾਰੀ ਹੈ ਜੀ ਸਰ ਕੁਝ ਗਿਆ ਵੀ ਕਿ ਨਹੀਂ ਕੁਝ ਗਿਆ ਉਹ ਵਜੇ ਸਾਡਾ ਮਤਲਬ ਜੇ ਸਾਡੇ ਸਰਕਲ ਇੰਚਾਰਜ ਨੇ ਜੋ ਠੇਕੇ ਨੂੰ ਚੈੱਕ ਕਰਦੇ ਨੇ ਉਹ ਚੈੱਕ ਕਰ ਰਹੇ ਨੇ ਜੋ ਵੀ ਉਹਦਾ ਹੋਊਗਾ ਆਪਾਂ ਤੁਹਾਨੂੰ ਦੱਸਾਂਗੇ ਕਿ ਉਹਦਾ ਕਿੰਨਾ ਨੁਕਸਾਨ ਹੋਇਆ ਠੀਕ ਇਹ ਜੀ ਸਾਡਾ ਗਿੱਲਾਵਾਲੀ ਪਿੰਡ ਹੈ ਜੀ ਆ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਗਿੱਲਾਵਾਲੀ ਪਿੰਡ ਹੈ ਉਹ ਪਿੰਡ ਦੇ ਬਾਹਰ ਠੇਕਾ ਸੀ ਉਹ ਜਦੋਂ ਸਿਹਰੇ ਸਾਡਾ ਸੇਲਮੈਨ ਸੁਖਵਿੰਦਰ ਸਿੰਘ ਸੈਣੀ ਉਹਨੂੰ ਠੇਕਾ ਖੋਲਣ ਲਈ ਗਿਆ ਜੀ ਤੇ ਇਹਨੇ ਜਾ ਕੇ ਦੇਖਿਆ ਕਿ ਉਹ ਸਾਰੇ ਠੇਕੇ ਦੇ ਸਾਰੇ ਤਾਲੇ ਟੁੱਟੇ ਹੋਏ ਸੀ ਉਹ ਫਿਰ ਨਾਲ ਦੇ ਲੱਗੇ ਜਿਹੜੇ ਕਵਾਡੀਆਂ ਦੇ ਕੋਲ ਸੀ ਸੀਸੀਟੀਵੀ ਲੱਗੇ ਸੀ ਉਦੇ ਵਿੱਚ ਉਹ ਚੋਰ ਜਿਹੜੇ ਉਹ ਸਾਫ਼ ਦਿਖਦੇ ਨਜ਼ਰ ਵੀ ਆਏ ਆ ਵੀ ਉਹ ਜਿੰਨਾ ਲੋਕ ਤੋਲ ਰਹੇ ਨੇ ਉਹਦੇ ਸਿਰਫ ਇਹ ਜੀ ਪਰਮਾਰਮਾ ਦੀ ਕਿਰਪਾ ਲਈ ਕਿਉਂ ਜਦੋਂ ਸ਼ਟਰ ਤੋੜ ਰਹੇ ਸੀ ਤੇ ਗਵਾਂਡੀ ਲੱਗੇ ਜਾਗ ਪਏ ਉਹਨਾਂ ਦੇ ਰੌਲਾ ਰੱਪਾ ਪਾਉਣ ਦੇ ਨਾਲ ਉਹ ਜਿਹੜੇ ਉਹ ਬੰਦੇ ਉੱਥੋਂ ਮੌਕੇ ਤੋਂ ਭੱਜ ਗਏ ਜੀ ਸਰ ਕਿੰਨੇ ਬੰਦੇ ਸੀ ਟੋਟਲ ਇਹ ਤਕਰੀਬਨ 4 ਬੰਦੇ ਸੀ ਜੀ ਗੱਡੀ ਵੀ ਇੱਕ ਰੋਡ ਤੇ ਸੀ ਸੀਸੀਟੀਵੀ ਦੇ ਵਿੱਚ ਸ਼ੋਅ ਹੋ ਰਹੀ ਹੈ 4 ਬੰਦੇ ਸੀ ਜੋ ਠੇਕੇ ਦੀ ਲੁੱਟ ਕਰਨ ਆਏ ਸੀ ਉਹ ਗੱਡੀ ਕਿੱਡੀ ਪਤਾ ਲੱਗਾ ਕੁਝ ਗੱਡੀ ਤਾਂ ਨਹੀਂ ਉਹ ਪੁਲਿਸ ਨੂੰ ਅਸੀਂ ਐਸਐਚਓ ਸਾਦਰ ਜੀ ਵੀ ਸਰਦਾਰ ਸਖੰਦਰ ਸਿੰਘ ਉਹਨਾਂ ਦੀ ਨੌਲੇਜ ਦੇ ਵਿੱਚ ਸਾਰਾ ਕੇਸ ਪਾਤਾ ਹੈ ਉਪਲਸ ਕਾਰਵਾਈ ਜਾਰੀ ਹੈ ਜੀ ਸਰ ਕੁਝ ਗਿਆ ਵੀ ਕਿ ਨਹੀਂ ਕੁਝ ਗਿਆ ਉਹ ਵਜੇ ਸਾਡਾ ਮਤਲਬ ਜਿਹੜੇ ਸਾਡੇ ਸਰਕਲ ਇੰਚਾਰਜ ਨੇ ਜੋ ਠੇਕੇ ਨੂੰ ਚੈੱਕ ਕਰਦੇ ਨੇ ਉਹ ਚੈੱਕ ਕਰ ਰਹੇ ਨੇ ਜੋ ਵੀ ਉਹਦਾ ਹੋਊਗਾ ਆਪਾਂ ਤੁਹਾਨੂੰ ਦੱਸਾਂਗੇ ਕਿ ਉਹਦਾ ਕਿੰਨਾ ਨੁਕਸਾਨ ਹੋਇਆ ਹੈ ਠੀਕ ਹੈ